ਪ੍ਰਿੰਟ ਮੀਡੀਆ ਵਾਲੇ ਕਿੰਨੇ ਸਾਥੀ
ਪ੍ਰੈਸ ਵਾਲੇ ਦਾ ਘੱਟ ਆਉਂਦਾ, ਉਹਨੇ ਪ੍ਰੈਸ ਨੋਟ ਘੱਟ ਆਉਂਦਾ।
ਬਾਬਾ, ਮਾਈਕ ਕਿੱਥੇ ਆ?
ਪ੍ਰੈਸ ਨੋਟ ਬਣਾ ਕੇ ਅਸੀਂ ਖਬਰ ਸਾਰੀ ਐਨ ਵਧੀਆ।
ਹੈ।
ਅੱਜ ਨਾ ਜੀ ਸਾਢੇ ਗਿਆਰਾਂ ਵਜੇ।
ਕੋਈ ਗੱਲ ਨਹੀਂ, ਆ ਜਾਣ ਤੋਂ ਕੋਈ ਕਾਹਲੀ ਨਹੀਂ ਹੈ।
ਲਗਾ ਰੱਖਿਆ ਜੀ, ਕਰਾਵਾ ਸਟਾਰਟ ਕਰਾਵਾ। ਬਸ ਠੀਕ ਹੈ ਬਾਈ।
ਹਾਂਜੀ ਸਰ, ਅੱਜ ਦਾ ਇਹ ਆਪਣਾ ਮੁੱਦਾ ਕੀ ਹੈਗਾ, ਕਿਸ ਵਿਸ਼ੇ ਤੇ ਆਪਾਂ ਪ੍ਰੈਸ ਕਾਨਫਰੰਸ ਕਰ?
ਹਾਂਜੀ, ਅੱਜ ਅਸੀਂ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਜੋ ਪੱਚੀ ਮੰਗਾਂ ਦਾ ਇੱਕ ਲੋਕਾਂ ਦੇ ਜਿਹੜੀਆਂ ਆਮ ਮੰਗਾਂ ਨੇ ਪੰਜਾਬ ਦੀਆਂ, ਉਹਦਾ ਇੱਕ ਚਾਰਟਰ ਬਣਾਇਆ ਸੀ, ਜਿਹਨੂੰ ਅਸੀਂ ਲੋਕਾਂ ਦਾ ਮੈਨੀਫੈਸਟੋ ਕਹਿੰਦੇ ਆ। ਨੇਤਾਵਾਂ ਨੂੰ ਤੇ ਸਰਕਾਰ ਦੇ ਨ- ਨੁਮਾਇੰਦਿਆਂ ਨੂੰ ਵੀ ਮਿਲਾਂਗੇ ਤੇ ਸਾਡੇ ਅਲੱਗ-ਅਲੱਗ ਮੁੱਦਿਆਂ ਬਾਰੇ ਦੱਸਾਂਗੇ ਤੇ ਅਸੀਂ ਚਾਹੁੰਦੇ ਹਾਂ ਵੀ ਸਾਰਿਆਂ ਦੀ ਸਪੋਰਟ ਸਾਨੂੰ ਮਿਲੇ। ਅੱਜ ਸਾਡੇ 'ਚ C P M Punjab ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਜੀ ਆਏ ਤੇ ਇਹਨਾਂ ਨੇ ਜਿਹੜੇ ਸਾਡੇ ਮੁੱਦਿਆਂ 'ਚੋਂ ਇੱਕ ਮੁੱਦਾ ਹੈਗਾ ਜਿਹੜਾ ਗੈਰ ਕਾਨੂੰਨੀ ਕਲੋਨੀਆਂ ਦਾ, ਜਿਹੜੀਆਂ ਪੰਜਾਬ ਦੇ ਵਿੱਚ ਇਹਨੂੰ ਸਰਕਾਰ ਗੈਰ ਕਾਨੂੰਨੀ ਕਹਿੰਦੀ, ਅਸੀਂ ਨਹੀਂ ਕਹਿੰਦੇ, ਉਹਨਾਂ ਨੂੰ ਰੈਗੂਲਰ ਕਰਨ ਦਾ ਤੇ ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਬੰਦ ਕਰਤੀਆਂ ਉਹਨਾਂ ਨੂੰ ਸ਼ੁਰੂ ਕਰਨ ਦਾ, ਤੇ ਇੱਕ ਜਿਹੜੀਆਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਇਹਨਾਂ ਨੇ ਬੰਦ ਕਰਤੀਆਂ ਜੋ ਲੋਕ ਰਹਿ ਰਹੇ ਨੇ ਉਹ, ਤੇ ਤੀਜਾ ਜਿਹੜੀਆਂ ਫਿਰਨੀਆਂ ਨੇ ਉਹਦੀਆਂ ਪਿੰਡਾਂ ਦੀਆਂ ਉਹਨੂੰ ਪੰਜ ਸੌ ਮੀਟਰ ਤੱਕ ਵਧਾਉਣ ਦੀ ਜਿਹੜੀ ਉਹ ਸਾਡੀਆਂ ਮੰਗ ਦੀ ਸਪੋਰਟ ਕਰਦੇ ਹੋਏ ਅੱਜ ਕਾਮਰੇਡ ਸੇਖੋਂ ਸਾਡੇ ਕੋਲ ਆਏ ਨੇ। ਮੇਰੇ ਨਾਲ ਸਾਡੇ ਫਰੰਟ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਜੀ ਬੈਠੇ ਨੇ ਤੇ ਨਾਲ ਹੀ ਇੰਸਪੈਕਟਰ ਮਹਿੰਦਰ ਸਿੰਘ ਜਨਰਲ ਸਕੱਤਰ ਤੇ ਮੈਂ Darshan Singh Dhaliwal advocate chairman front ਦੇ ਵੱਲੋਂ ਬੋਲ ਰਿਹਾ। ਤੇ ਮੈਂ ਹੁਣ ਬੇਨਤੀ ਕਰਾਂਗਾ ਸੇਖੋਂ ਸਾਹਿਬ ਨੂੰ ਤੇ ਜਿਹੜੇ ਅੱਜ ਦੇ ਇਹ ਮੁੱਦੇ, ਇੱਕ ਕਰੋੜ ਨੱਬੇ ਲੱਖ ਲੋਕ ਪੰਜਾਬ ਦੇ ਉੱਤੇ ਰਹਿ ਰਹੇ ਨੇ ਇਹਨਾਂ ਕਲੋਨੀਆਂ 'ਚ। ਇਹਨਾਂ ਨੇ ਕੀ ਕੀਤਾ, ਇਹਦੀਆਂ ਰਜਿਸਟਰੀਆਂ ਬੰਦ ਕਰਤੀਆਂ, ਇਹਤੇ ਬੈਨ ਲਾਤਾ ਬਿਲਕੁਲ ਹੀ। ਦੂਜਾ ਪਿੰਡ ਦੀਆਂ ਲਾਲ ਲਕੀਰਾਂ ਦੇ ਅੰਦਰ ਰਜਿਸਟਰੀਆਂ ਬੰਦ ਕਰਤੀਆਂ। ਇਹ ਸਰਕਾਰ ਕੀ ਕਰਦੀ ਹੈ? ਪਹਿਲੀਆਂ ਸਰਕਾਰਾਂ ਵੀ, ਪਹਿਲੀਆਂ ਨੇ ਵੀ ਅਪਣਾਇਆ ਸੀ ਰੂਲ, ਹੁਣ ਵੀ ਇਹ ਕੀ ਕਰਦੇ ਆ, ਇਹ ਵੱਡੇ ਵੱਡੇ ਬਿਲਡਰਾਂ ਤੋਂ, ਕਾਰਪੋਰੇਟਰਾਂ ਤੋਂ ਪੈਸੇ ਲੈ ਲੈਂਦੇ ਨੇ ਕਿ ਕਿਉਂ ਉਹਨਾਂ ਦਾ ਸਮਾਨ ਹੈ ਜਿਹੜਾ ਉਹ ਵੇਚਣਾ ਹੈ। ਇਹਦੇ ਕਰਕੇ ਇਹਨਾਂ ਤੇ ਵੀ ਬੈਨ ਲਾਤਾ। ਹੁਣ ਤੁਸੀਂ ਇਹ ਦੱਸੋ, ਇਸ ਜਿਹੜੀ ਅੱਜ ਦੀ ਜਿੱਦਾਂ ਦੱਸਿਆ ਸੇਖੋਂ ਸਾਹਿਬ ਨੇ, ਸਰਕਾਰ ਕੌਣ ਚਲਾ ਰਿਹਾ? ਸਰਕਾਰ ਚਲਾ ਰਹੀ ਹੈ ਪੰਜਾਬ ਦੀ ਅਫਸਰਸ਼ਾਹੀ, ਜਿਹੜੀ ਬਹੁਤ ਭ੍ਰਿਸ਼ਟ ਹੋ ਚੁੱਕੀ ਹੈ ਤੇ ਇਹਨਾਂ ਦਾ ਆਪਸ ਵਿੱਚ ਕੋਈ ਤਾਲਮੇਲ ਨਹੀਂ। ਤੇ ਭਗਵੰਤ ਮਾਨ ਜੀ ਤੇ ਅਮਨ ਅਰੋੜਾ ਸ਼ਾਇਦ ਨਹੀਂ ਸਮਝ ਰਹੇ ਕਿ ਪੰਜਾਬ ਦੀ ਅਫਸਰਸ਼ਾਹੀ ਨੇ ਸਹੁੰ ਖਾ ਲਈ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹਰਾਉਣ ਦੀ। ਹੁਣ ਦੇਖੋ ਮੈਂ ਇਹਦਾ ਕੀ ਕਾਰਨ ਹੈ, ਜਿਹੜੀ ਅਸੀਂ ਕਲੋਨੀਆਂ ਦੀ ਗੱਲ ਕਰ ਰਹੇ ਹਾਂ, ਰਜਿਸਟਰੀਆਂ ਦੀ। ਸਰਕਾਰ ਦੀ ਖੁਦ ਚਿੱਠੀ ਹੈ ਚੌਵੀ ਦੋ ਚੌਵੀ ਦੀ, ਕਿ ਪਿੰਡਾਂ ਦੀਆਂ ਲਾਲ ਲਕੀਰ ਦੇ ਅੰਦਰ ਕਿਸੇ ਐਨਓਸੀ ਦੀ ਲੋੜ ਨਹੀਂ, ਪਰ ਤੁਸੀਂ ਜਾਓ ਉੱਥੇ ਕੋਈ ਤੁਹਾਡੀ ਰਜਿਸਟਰੀ ਨਹੀਂ ਕਰੇਗਾ। ਇਸ ਤਰ੍ਹਾਂ ਹੀ ਸਰਕਾਰ ਦੀਆਂ ਅਲੱਗ-ਅਲੱਗ ਨੋਟੀਫਿਕੇਸ਼ਨਾਂ ਨੇ। Punjab and Haryana high court ਨੇ ਵੀ ਕਿਹਾ ਵੀ ਪਿੰਡ ਦੀ ਲਾਲ ਲਕੀਰ ਦੇ ਅੰਦਰ ਜਿਹਦਾ ਕਬਜ਼ਾ ਹੈ ਉਹੀ ਮਾਲਕ ਹੈ। ਹੁਣ ਇਹਨਾਂ ਨੇ ਰਜਿਸਟਰੀਆਂ ਬੰਦ ਕਰਤੀਆਂ। ਆਪਣੇ ਨੋਟੀਫਿਕੇਸ਼ਨ ਨੂੰ ਵੀ ਨਹੀਂ ਸਰਕਾਰ ਮੰਨਦੀ, ਅਫਸਰ ਨਾ ਇਹ ਮੰਨਦੇ ਨੇ ਹਾਈ ਕੋਰਟ ਦੇ ਆਰਡਰਾਂ ਨੂੰ। ਅਗਰ ਰਜਿਸਟਰੀਆਂ ਨਾ ਸ਼ੁਰੂ ਕੀਤੀਆਂ ਤਾਂ ਅਸੀਂ ਇਹਨਾਂ ਅਫਸਰਾਂ ਦੇ ਖਿਲਾਫ ਹਾਈ ਕੋਰਟ ਵਿੱਚ ਕੰਟੈਂਪਟ ਦੇ ਕੇਸ ਪਾਵਾਂਗੇ। ਹੁਣ ਇਹੀ ਇਲਾਜ ਰਹਿ ਗਿਆ। ਦੂਜਾ, ਇਹ ਸਰਕਾਰ ਨੇ ਅਸੀਂ ਦੇਖੀਏ ਕਿੰਨੇ ਸਾਲ ਸਾਨੂੰ ਵੀ ਹੋ ਗਏ ਸੋਸ਼ਲ ਵਰਕ ਕਰਦੇ ਨੂੰ, ਅਸੀਂ ਤਿੰਨ ਸਾਲ ਤੋਂ ਲੜ ਰਹੇ ਹਾਂ ਇਹਨਾਂ ਜਿਹੜੀਆਂ ਵੀ ਇਹਨਾਂ ਦੀਆਂ ਰਜਿਸਟਰੀਆਂ ਖੋਲ੍ਹੋ। ਉੱਥੇ ਗਰੀਬ ਲੋਕ ਰਹਿ ਰਹੇ ਨੇ, ਉੱਥੇ ਮਜ਼ਦੂਰ ਰਹਿ ਰਹੇ ਨੇ ਇਹਨਾਂ ਕਲੋਨੀਆਂ ਦੇ ਵਿੱਚ, ਤੇ ਤੁਹਾਡਾ ਰੁਜ਼ਗਾਰ ਵੀ ਘਟ ਗਿਆ, ਸਰਕਾਰ ਦੀ ਆਮਦਨ ਵੀ ਘਟ ਗਈ ਕਿਉਂਕਿ ਰਜਿਸਟਰੀਆਂ ਕਰਾਉਣੇ। ਇਹਨਾਂ 'ਚ ਤੁਹਾਡੇ ਸਰਕਾਰੀ ਦਫ਼ਤਰ ਵੀ ਨੇ, ਤੁਹਾਡੇ ਐਮ ਐਲ ਏ ਦੀਆਂ, ਅਫਸਰਾਂ ਦੀਆਂ। ਈਵਨ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੀ ਕੋਠੀ ਵੀ ਸੰਗਰੂਰ ਐਸੇ ਕਲੋਨੀ 'ਚ ਹੈ। ਹੁਣ ਆਹ ਦੇਖੋ, ਅਸੀਂ ਐਸੀ ਸਰਕਾਰ ਨਹੀਂ ਦੇਖੀ। ਅਸੀਂ ਦੋ ਸਾਲ ਤੋਂ ਰਜਿਸਟਰ ਲੈਟਰ ਪਾਉਂਦੇ ਹਰ ਇੱਕ ਨੂੰ, ਮੁੱਖ ਮੰਤਰੀ ਨੂੰ, ਡੀਸੀਆਂ ਨੂੰ, ਚੀਫ ਸੈਕਟਰੀ ਨੂੰ। ਇਹ ਪਹਿਲੀ ਸਰਕਾਰ ਦੇਖੀ ਹੈ ਮੇਰੇ ਖਿਆਲ ਆਜ਼ਾਦੀ ਤੋਂ ਬਾਅਦ ਜਿਹੜਾ ਸਾਡੇ ਇੱਕ ਵੀ ਲੈਟਰ ਦਾ ਜਵਾਬ ਹਾਲ ਤੱਕ ਇਹਨਾਂ ਨੇ ਸਾਡੇ ਮੋਰਚੇ ਵੱਲੋਂ ਨਹੀਂ ਦਿੱਤਾ। ਇਹ ਤਾਂ ਪੰਜਾਬ ਦੀ ਹਾਲਤ ਹੈ।
ਜੋ ਸਾਥੀ ਦਰਸ਼ਨ ਸਿੰਘ ਧਾਲੀਵਾਲ ਐਡਵੋਕੇਟ ਸਾਹਿਬ ਵੱਲੋਂ ਮੰਗ ਪੱਤਰ ਪੇਸ਼ ਕੀਤਾ, ਜਿਹੜੇ ਤੇ ਲਗਾਤਾਰ ਇਹ ਲੜ ਰਹੇ ਆ ਸੰਸਥਾ, ਉਹਦਾ ਸੀਪੀਆਈਐਮ ਮੁਕੰਮਲ ਤੌਰ ਤੇ ਸਮਰਥਨ ਕਰਦੀ ਹੈ ਜਿਹੜੀਆਂ ਲੋਕਾਂ ਦੀਆਂ ਅਸਲ ਸਮੱਸਿਆਵਾਂ ਨੇ। ਪੰਜਾਬ ਸਰਕਾਰ ਜਿਹੜੀ ਆਪ ਵਾਲਿਆਂ ਦੀ ਜਦੋਂ ਆਈ ਆ ਤੇ ਉਸ ਤੋਂ ਪਹਿਲਾਂ ਚੋਣਾਂ ਦੇ ਦੌਰਾਨ ਜਿਹੜੇ ਉਹਨਾਂ ਨੇ ਵਾਅਦੇ ਕੀਤੇ, ਉਹਨਾਂ ਵਾਅਦਿਆਂ 'ਚ ਇੱਕ ਵਾਅਦਾ ਇਹ ਵੀ ਵੀ ਇਹ ਵੀ ਸੀ ਵੀ ਜਿਹੜੀਆਂ ਕਲੋਨੀਆਂ ਨੂੰ ਅਜੇ ਸਰਕਾਰੀ ਤੌਰ ਤੇ ਮਾਨਤਾ ਦੀ ਕੋਈ ਕਮੀ ਪੇਸ਼ੀ ਆ, ਉਸ ਨੂੰ ਅਸੀਂ ਆਉਂਦਿਆਂ ਸਾਰ ਮੁਕੰਮਲ ਕਰਾਂਗੇ। ਉਹਨੂੰ ਕਲੋਨੀਆਂ ਨੂੰ ਰੈਗੂਲਾਈਜ਼ ਕਰਨ ਦਾ ਫੈਸਲਾ ਮਤਲਬ ਇਹਨਾਂ ਨੇ ਅਨਾਉਂਸਮੈਂਟ ਕਰੀ ਆ, ਆਪਣੇ ਮੈਨੀਫੈਸਟੋ ਵਿੱਚ ਵੀ ਕਿਹਾ ਹੈ। ਤੇ ਆਪਣੇ ਵਾਅਦੇ ਦੀ ਹੀ ਪੂਰਤੀ ਕਰਨੀ ਚਾਹੀਦੀ ਹੈ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਵੀ ਜਿਹੜਾ ਵਾਅਦਾ ਕੀਤਾ ਲੋਕਾਂ ਦੇ ਨਾਲ, ਉਹਨੂੰ ਗੈਰ ਕਾਨੂੰਨੀ ਮਤਲਬ ਤੁਸੀਂ ਕਿੱਦਾਂ ਕਹਿ ਸਕਦੇ ਹੋ? ਉਹਦੇ 'ਚ ਰਜਿਸਟਰੀਆਂ ਹੋਈਆਂ ਨੇ, ਸਰਕਾਰੀ ਤੁਹਾਡੇ ਆਫਿਸ ਵੀ ਉੱਥੇ ਸਟੈਂਡ ਕਰਦੇ ਨੇ, ਬਹੁਤ ਸਾਰੀਆਂ ਐਸੀਆਂ ਧਾਰਨਾ ਜਿਹੜੀਆਂ ਨੇ ਉਹ ਸਟੈਂਡ ਕਰਦੀਆਂ। ਸੋ ਇਸ ਮਾਮਲੇ ਤੇ ਸਰਕਾਰ ਨੂੰ ਆਪਣੇ ਵਾਅਦੇ ਦੀ ਪੂਰਤੀ ਕਰਨੀ ਚਾਹੀਦੀ ਹੈ। ਦੂਸਰਾ ਜਿਹੜਾ ਸਵਾਲ, ਪੰਜਾਬ ਦੇ ਅੰਦਰ ਲੈਂਡ ਪੂਲਿੰਗ ਜਿਹੜਾ ਬੜੇ ਜ਼ੋਰ ਸ਼ੋਰ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਸਰਕਾਰ ਧਮਾਇਆ, ਉੱਤੇ ਪ੍ਰਚਾਰ ਕੀਤਾ ਔਰ ਉਹਦੇ ਤੇ ਕਰੋੜਾਂ ਰੁਪਈਏ ਐਡਵਰਟਾਈਜ਼ਮੈਂਟ ਤੇ ਵੀ ਖਰਚ ਕੀਤੇ, ਉਹ ਮੁਕੰਮਲ ਤੌਰ ਤੇ ਦੋ ਹਜ਼ਾਰ ਤੇਰਾਂ ਦਾ ਜਿਹੜਾ ਐਕਟ ਪਾਰਲੀਮੈਂਟ ਵੱਲੋਂ ਪਾਸ ਹੋਇਆ, ਉਹਦੀ ਵੀ ਸਿੱਧੀ ਵਿਰੋਧਤਾ ਹੈ ਤੇ ਕਿਸਾਨਾਂ ਨੂੰ ਦੇਣਾ ਕੁਝ ਨਹੀਂ ਹੈ। ਬਿਨਾਂ ਕੁਝ ਦੇਣ ਲੈਣ ਤੋਂ ਸਬਜ਼ਬਾਜ਼ ਦਿਖਾ ਕੇ ਲਗਭਗ ਸਾਰਾ ਕੁਝ ਕਰਕੇ ਸ਼ਹਿਰੀਕਰਨ ਵਾਸਤੇ, ਇੰਡਸਟਰੀਅਲ ਪਲਾਟ ਦੇਣ ਵਾਸਤੇ ਉਹ ਇੱਕ ਲੱਖ ਏਕੜ ਦੇ ਕਰੀਬ ਜ਼ਮੀਨ ਬਣਦੀ ਹੈ ਜਿਹੜੀ ਮੌਜੂਦਾ ਸਰਕਾਰ ਦੀ ਇੱਕ ਪਹੁੰਚ ਹੈ। ਇੱਕ ਲੱਖ ਏਕੜ ਤੋਂ ਵੱਧ ਜ਼ਮੀਨ ਜਿਹੜਾ ਭਾਰਤਮਾਲਾ ਪ੍ਰੋਜੈਕਟ ਆ, ਉਹ ਸੜਕਾਂ ਖਾ ਗਈਆਂ। ਪੰਜਾਬ ਕੋਲੇ ਬਾਕੀ ਕੀ ਬਚੇਗਾ? ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇਹ ਸੋਚਣ ਦੀ ਲੋੜ ਆ ਵੀ ਖੇਤੀ ਕਿੱਥੇ ਹੋਏਗੀ। ਹੋ ਨਹੀਂ ਸਕਦੀ। ਸਭ ਤੋਂ ਬਿਹਤਰੀਨ ਉਪਜਾਊ ਜ਼ਮੀਨ, ਸਭ ਤੋਂ ਵੱਧ ਅਨਾਜ ਪੈਦਾ ਕਰਨ ਵਾਲੀ ਧਰਤੀ, ਜੇ ਤੁਸੀਂ ਉਹਨੂੰ ਬਿਲਡਿੰਗਾਂ ਦੇ ਵਿੱਚ, ਕੰਕਰੀਟ ਦੇ ਵਿੱਚ ਬਦਲ ਦਿਓਗੇ ਤਾਂ ਦੇਸ਼ ਦੇ ਲੋਕਾਂ ਦਾ ਜਿਹੜਾ ਅਨਾਜ ਭੰਡਾਰ ਕਰਨ ਦਾ ਜਿੰਨਾ ਰੋਲ ਅਦਾ ਕਰਦਾ ਪੰਜਾਬ, ਤਾਂ ਉਹ ਸਾਰੀ ਤਬਾਹੀ ਹੋ ਜਾਏਗੀ। ਸੋ ਇਹ ਸਕੀਮ ਲਿਆਉਣ ਦਾ ਕੋਈ ਅਰਥ ਨਹੀਂ। ਅਸਲ 'ਚ ਇਹ ਸਕੀਮ ਕਿਸਾਨਾਂ ਦੇ ਹੱਕਾਂ ਦੇ ਉੱਤੇ, ਜ਼ਮੀਨ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਰੀਅਲ ਸਟੇਟ ਨੂੰ ਜਾਂ ਵੱਡੇ ਜਿਹੜੇ ਪੂੰਜੀਪਤੀ ਆ ਉਹਨਾਂ ਨੂੰ ਜ਼ਮੀਨ ਦੇਣ ਦਾ ਇਹ ਮਾਮਲਾ ਹੈ। ਸੋ ਇਹ ਜ਼ਮੀਨ ਜਿਹੜੀ ਸੈਂਟਰ ਗਵਰਨਮੈਂਟ ਦੀ ਇੱਕ ਪਾਲਿਸੀ ਸੀਗੀ, ਜਿਹੜੇ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸੀਪੀਆਈਐਮ ਨੇ ਇੱਕ ਬਹੁਤ ਵੱਡਾ ਰੋਲ ਪਲੇ ਕੀਤਾ ਸੀ ਉਸ ਵੇਲੇ। ਉਹ ਮੈਂ ਇਹ ਦੱਸਣਾ ਚਾਹੁੰਦਾ, ਉਸ ਵੇਲੇ ਸਾਡੇ ਮਰਹੂਮ ਕਾਮਰੇਡ ਸੀਤਾਰਾਮ ਯੇਚੁਰੀ ਜਨਰਲ ਸੈਕਟਰੀ ਵੀ ਸਨ ਤੇ ਰਾਜ ਸਭਾ ਦੇ ਮੈਂਬਰ ਵੀ ਸਨ। ਲੈਂਡ ਐਕੁਜੀਸ਼ਨ ਐਕਟ ਲੈ ਕੇ ਆਈ ਸੀ ਮੋਦੀ ਸਰਕਾਰ, ਜਿਹਦੇ ਚ ਬੱਤੀ ਪੁਆਇੰਟ ਨੌਂ ਪਰਸੈਂਟ ਜ਼ਮੀਨ ਸਾਰੇ ਭਾਰਤ ਦੀ ਰੀਅਲ ਸਟੇਟ ਨੂੰ ਤੇ ਵੱਡੇ ਪੂੰਜੀਪਤੀਆਂ ਨੂੰ ਉਹ ਜ਼ਮੀਨ ਚਲੀ ਜਾਣੀ ਸੀ। ਨੈਸ਼ਨਲ ਹਾਈਵੇ ਜਾਂ ਨੈਸ਼ਨਲ ਜਿਹੜੀਆਂ ਰੇਲਵੇ ਲਾਈਨ ਨੇ, ਇਹਦੇ ਇਰਦ ਗਿਰਦ ਜ਼ਮੀਨ ਸੀ ਜਿਹੜੀ ਸਭ ਤੋਂ ਪ੍ਰਾਈਮ ਲੈਂਡ ਹੋਣੀ ਸੀ ਸਾਰੇ ਮੁਲਕ ਦੇ ਅੰਦਰ। ਪਾਰਲੀਮੈਂਟ 'ਚ ਭਾਵੇਂ ਉਹ ਦੋ ਵਾਰੀ ਲੋਕ ਸਭਾ 'ਚ ਪਾਸ ਹੋਇਆ ਤੇ ਸਾਰੀਆਂ ਪਾਰਟੀਆਂ ਬੁਲਾਈਆਂ ਸੀ ਉਹਨਾਂ ਨੇ, ਮੈਂ ਵੀ ਉਹਦੇ 'ਚ ਹਾਜ਼ਰ ਸੀ ਕਿਸਾਨ ਭਵਨ। ਉਸ ਦਿਨ ਸ਼ਾਮ ਨੂੰ ਇਹ ਚੀਮੇ ਉਹਨਾਂ ਨੂੰ, ਖਜ਼ਾਨਾ ਮੰਤਰੀ ਨੂੰ ਪ੍ਰੈਸ ਕਾਨਫਰੰਸ ਕਰਕੇ ਚਾਰ ਵਜੇ ਕਹਿਣਾ ਪਿਆ ਅਸੀਂ ਉਹਦਾ ਪੰਜਾਹ ਹਜ਼ਾਰ ਦਿਆਂਗੇ। ਜਰਕ ਗਈ। ਬਿਨਾਂ ਝਾੜੂ ਵਾਲਿਆਂ ਤੋਂ ਬਾਕੀ ਸਾਰੀਆਂ ਪਾਰਟੀਆਂ ਹਾਜ਼ਰ ਸੀ, ਇਹਨਾਂ ਦੀ ਚੇਅਰ ਖਾਲੀ ਰਹੀ ਉੱਥੇ।
ਫਿਰ ਥੋੜੇ ਦਿਨ ਬਾਅਦ, ਹੁਣ ਚਾਰ ਪੰਜ ਕੁ ਦਿਨ ਹੋਏ ਨੇ, ਕੈਬਨਿਟ ਦੀ ਸਪੈਸ਼ਲ ਮੀਟਿੰਗ ਲਾਈ। ਹੁਣ ਕਹਿੰਦੇ ਅਸੀਂ ਇੱਕ ਲੱਖ ਦਿਆਂਗੇ ਪਰ ਏਕੜ
ਜਦ ਤੱਕ ਵਾਹੀ ਵਾਸਤੇ।
ਤੇ ਵਾਹੀ ਵੀ ਕਰੂਗੇ ਕਿਸਾਨ, ਰਜਿਸਟਰੀ ਵੀ ਨਹੀਂ ਰੋਕਾਂਗੇ, ਪਰ ਉਹਦੇ ਲਈ ਨੋਟੀਫਿਕੇਸ਼ਨ ਨਹੀਂ ਅਜੇ ਜਾਰੀ ਕਰ ਰਹੇ। ਕੈਬਨਿਟ ਨੇ ਅਨਾਉਂਸਮੈਂਟ ਤਾਂ ਕਰਤੀ, ਅਨਾਉਂਸਮੈਂਟ ਤਾਂ ਪਹਿਲਾਂ ਇਹ ਨਹੀਂ ਉਹਨੂੰ ਤੁਸੀਂ ਨੋਟੀਫਿਕੇਸ਼ਨ ਜਾਰੀ ਕਰੋ। ਇਹਦਾ ਮਤਲਬ ਉਹ ਸਰਕਾਰ ਜਰਕੀ ਹੋਈ ਹੈ, ਦੌੜ ਚੁੱਕੀ ਹੈ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਕਿਸੇ ਵੀ ਕੀਮਤ ਤੇ ਉਹ ਜ਼ਮੀਨ ਅਕਵਾਇਰ ਕਰਨ ਵਾਸਤੇ ਨਹੀਂ ਇਜਾਜ਼ਤ ਦੇਗਾ, ਪੰਜਾਬ ਦਾ ਕਿਸਾਨ ਉੱਜੜ ਜਾਏਗਾ। ਇਹਦੇ ਨਾਲ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਬਾਕੀ ਰਾਜਨੀਤਿਕ ਪਾਰਟੀਆਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਵੀ ਇਹ ਸਵਾਲ ਉਠਾਉਣਾ ਚਾਹੀਦਾ। ਇੱਕ ਬਹੁਤ ਵੱਡਾ ਇਸ਼ੂ ਹੈ, ਉਹ ਹੈ ਜਿਹੜੀ ਬਿਹਤਰੀਨ ਖੇਤੀ ਵਾਲੀ ਜ਼ਮੀਨ ਇੱਕ ਲੱਖ ਏਕੜ ਚਲੀ ਜਾਏਗੀ, ਪਹਿਲਾਂ ਭਾਰਤਮਾਲਾ ਐਕਟ 'ਚ ਚਲੀ ਗਈ। ਜਿਹੜਾ ਸਾਡਾ ਪਾਣੀਆਂ ਦਾ ਝਗੜਾ ਸਾਡਾ ਚੱਲ ਰਿਹਾ, ਦਰਿਆਈ ਪਾਣੀਆਂ ਦਾ, ਸਾਡੇ ਕੋਲ ਜ਼ਮੀਨ ਹੀ ਨਹੀਂ ਬਚਣੀ, ਉਹ ਪਾਣੀ ਕਿੱਥੇ ਪਾਉਣਾ ਹੈ? ਇਹ ਸਭ ਤੋਂ ਵੱਡਾ ਸਵਾਲ ਆ ਸਾਡੇ ਸਾਹਮਣੇ। ਤੇ ਫਿਰ ਤਾਂ ਆਂਢੀ ਗੁਆਂਢੀ ਖੋਹ ਕੇ ਲੈ ਜਾਣਗੇ ਉਹ ਪਾਣੀ। ਸਾਡੇ ਪਾਰਟੀ ਦਾ ਇਹ ਕਹਿਣਾ ਹੈ, ਜਿਹੜੀ ਬੰਜਰ ਜ਼ਮੀਨ ਹੈ, ਜਿਹੜੀ ਬੇਕਾਰ ਜ਼ਮੀਨ ਆ, ਉੱਥੇ ਹੀ ਬਿਲਡਿੰਗਾਂ ਉਸਰਨੀਆਂ ਚਾਹੀਦੀਆਂ। ਜਿਹੜੀ ਖੇਤੀ ਵਾਲੀ ਬਿਹਤਰੀਨ ਜ਼ਮੀਨ ਹੈ, ਜਿੱਥੇ ਨਹਿਰੀ ਪਾਣੀ ਪੈਂਦਾ। ਹੁਣ ਜਿੰਨੀ ਜ਼ਮੀਨ ਚਾਹੇ ਲੁਧਿਆਣੇ ਦੇ ਇਰਦ ਗਿਰਦ ਆ, ਚਾਹੇ ਬਾਕੀ ਪੰਜਾਬ ਦੇ ਵਿੱਚ ਆ, ਸਾਰੀ ਉਹ ਸੇਂਜੂ ਜ਼ਮੀਨ ਆ ਜਿਹਦੇ ਸਾਰੀ 'ਚ ਨਹਿਰੀ ਪਾਣੀ ਪੈਂਦਾ। ਤੋਂ ਨਹਿਰੀ ਪਾਣੀ ਜਦੋਂ ਜ਼ਮੀਨ ਤਾਂ ਸਾਰੀ ਖੇਤੀ ਤੋਂ ਵਾਂਝੀ ਹੋ ਜਾਏਗੀ, ਤਾਂ ਪਾਣੀ ਨੂੰ ਕੌਣ ਲੈ ਕੇ ਜਾਏਗਾ? ਪਾਣੀ ਨੂੰ ਅਸਲ ਵਿੱਚ ਕੇਜਰੀਵਾਲ ਦੀ ਪਾਰਟੀ ਇੱਕ ਸਾਜ਼ਿਸ਼ ਦੇ ਤਹਿਤ ਉਹ ਪਾਣੀ ਨੂੰ ਹਰਿਆਣੇ ਤੇ ਦਿੱਲੀ ਨੂੰ ਡਾਈਵਰਟ ਕਰਨਾ ਚਾਹੁੰਦੇ ਆ। ਇੱਕ ਬਹੁਤ ਵੱਡਾ ਸਵਾਲ ਇਹ ਸਾਰੇ ਪੰਜਾਬੀਆਂ ਦੇ ਲਈ, ਸਾਰੀਆਂ ਰਾਜਨੀਤਿਕ ਪਾਰਟੀਆਂ ਵਾਸਤੇ ਆਉਣ ਵਾਲੇ ਸਮੇਂ ਲਈ ਇਹ ਵੀ ਇੱਕ ਸੋਚਣ ਦਾ ਸਵਾਲ ਆ ਵੀ ਸਾਡੇ ਲਈ ਤਾਂ ਬਹੁਤ ਵੱਡਾ ਇਸ਼ੂ ਬਣ ਗਿਆ ਹੈ, ਜਿਹਦੇ ਲਈ ਅਸੀਂ ਲੜ ਰਹੇ ਹਾਂ ਹਰ ਰੋਜ਼ ਪਾਣੀ ਦੇ ਇਸ਼ੂ ਦੇ ਉੱਤੇ। ਦਰਿਆਈ ਪਾਣੀਆਂ ਦਾ ਸਵਾਲ ਵੀ ਅੱਜ ਖੜਾ ਪੰਜਾਬ ਦੇ ਅੰਦਰ, ਉਹਦੇ ਤੇ ਕੀ ਸਟੈਂਡ ਆ? ਹੁਣ ਭਗਵੰਤ ਮਾਨ ਜੀ ਮੀਟਿੰਗ 'ਚ ਜਾ ਕੇ ਆਏ ਨੇ, ਦੋਨੋਂ ਮੁੱਖ ਮੰਤਰੀ ਸੱਦੇ, ਕੇਂਦਰ ਦਾ ਮੰਤਰੀ ਬੈਠੇ ਆ। ਹੁਣ ਉਹਨਾਂ ਇਹ ਕਹਿ ਰਿਹਾ ਸਾਡੇ ਛੋਟੇ ਭਾਈ ਆ ਜੀ, ਘਰ ਵਾਲੀ ਕੋਲੇ ਵੀ ਆ, ਭੈਣ ਕੋਲੇ ਵੀ ਆ, ਮਾਂ ਕੋਲੇ ਵੀ ਆ, ਉਹ ਸਾਰਿਆਂ ਨੂੰ ਛਤਰੀ ਬਹਾਲ ਕੀਤੀ ਹੈ। ਥਾਣਿਆਂ 'ਚ, ਚੌਂਕੀਆਂ 'ਚ ਬੰਦਾ ਕੋਈ ਨਹੀਂ।
ਉੱਥੇ ਮੈਨੂੰ, ਮੈਂ ਪਰਸੋਂ ਹੀ ਜਲੰਧਰ ਸੀਗਾ ਸ਼ਾਹਕੋਟ, ਉੱਥੇ ਇੱਕ ਪੁਲਿਸ ਅਧਿਕਾਰੀ ਮਿਲਿਆ ਮੈਨੂੰ, ਕਹਿੰਦਾ ਜੀ ਇੱਕ ਚੌਂਕੀ ਬਣਾਤੀ ਤੇ ਚੌਂਕੀ ਇੰਚਾਰਜ ਲਾਤਾ, ਪਰ ਨਾਲ ਮੁਲਾਜ਼ਮ ਕੋਈ ਨਹੀਂ ਹੈ। ਹਾਲਤ ਇਹ ਹੈ, ਤੁਸੀਂ ਚੌਂਕੀਆਂ ਬਣਾ ਕੇ ਇੱਕ ਇੰਚਾਰਜ ਲਾ ਕੇ ਕੰਮ ਨਹੀਂ ਨਾ, ਲੋਕਾਂ ਦੀ ਸੁਰੱਖਿਆ ਨਹੀਂ ਕਰ ਸਕਦੇ। ਜੇ ਆਪਣੇ ਨਾਲ ਹੀ ਤੁਸੀਂ ਗਾਰਡ ਬਾਰਾਂ ਸੌ ਰੱਖਣੀ ਹੈ, ਜੇ ਪੰਜਾਬ 'ਚ ਨਿਕਲਣਾ ਸਾਰਾ ਪੰਜਾਬ ਦੀ ਪੁਲਿਸ ਟੰਗੀ ਹੁੰਦੀ ਹੈ ਸੜਕਾਂ ਦੇ ਉੱਤੇ, ਸੁਰੱਖਿਆ ਕਿਹੜੇ ਵੇਲੇ ਹੋਣੀ ਹੈ? ਸੋ ਇਹ ਅਮਨ ਕਾਨੂੰਨ ਵਾਲੇ ਸਵਾਲ ਤੇ ਔਰ ਭ੍ਰਿਸ਼ਟਾਚਾਰ ਜਿਹੜਾ ਇਹ ਕਹਿ ਕੇ ਅਸੀਂ ਜ਼ੀਰੋ ਟੋਲਰੈਂਸ। ਭਗਵੰਤ ਮਾਨ ਜੀ ਜਵਾਬ ਦਿਓ ਵੀ ਕਿੰਨੇ ਤੁਹਾਡੇ ਮੰਤਰੀ, ਕਿੰਨੇ ਤੁਹਾਡੇ ਐਮਐਲਏ, ਭ੍ਰਿਸ਼ਟਾਚਾਰ ਕਿਹੜਾ ਅਦਾਰਾ ਹੈ ਜਿੱਥੇ ਭ੍ਰਿਸ਼ਟਾਚਾਰ ਨਹੀਂ ਹੈ? ਤੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਕੇਜਰੀਵਾਲ ਦੇ ਕਹਿਣ ਤੇ ਧੱਕੇਸ਼ਾਹੀ ਹੋ ਰਹੀ ਆ, ਤੇ ਉਹਨੂੰ ਬਤੌਰ ਪੰਜਾਬੀ ਆਪਣੀ ਅਣਖ ਤੇ ਗੈਰਤ ਨੂੰ ਜਗਾਉਣਾ ਚਾਹੀਦਾ ਭਗਵੰਤ ਮਾਨ ਜੀ ਨੂੰ, ਸਿਰਫ ਭਾਸ਼ਣਾਂ ਨਾਲ ਨਹੀਂ, ਹਕੀਕੀ ਰੂਪ ਵਿੱਚ ਇਹ ਕਹੇ ਵੀ ਮੈਂ ਪੰਜਾਬੀਆਂ ਦੀ ਰਾਖੀ ਕਰਾਂਗਾ, ਕੇਜਰੀਵਾਲ ਦੀ ਨਹੀਂ ਸੁਣਾਂਗਾ। ਹਾਲਤ ਕੀ ਹੋ ਗਈ ਹੈ? ਬਾਹਰੋਂ ਲਿਆ ਲਿਆ ਕੇ ਚੇਅਰਮੈਨ ਠੋਸ ਰਹੇ ਨੇ। ਜਿਹੜਾ ਮੁੱਖ ਮੰਤਰੀ ਆਪਣਾ ਪ੍ਰਾਈਵੇਟ ਸਟਾਫ ਰੱਖਣ ਦੇ ਸਮਰੱਥ ਨਹੀਂ ਹੈ, ਉਹ ਪੰਜਾਬ ਦੇ ਲੋਕਾਂ ਦੀ ਰਾਖੀ ਕਿਵੇਂ ਕਰ ਸਕਦਾ? ਸਭ ਤੋਂ ਵੱਡਾ ਦੂਜੀਆਂ ਕਿਤੇ ਪੋਲੀਟੀਕਲ ਪਾਰਟੀਆਂ ਦੇ ਮੁਖੀ ਨਹੀਂ ਹੈ, ਨੈਸ਼ਨਲ ਸਾਰੀਆਂ ਪਾਰਟੀਆਂ ਦੇ। ਆਪਰੇਸ਼ਨ ਜਿਹੜਾ ਇਹ ਕਰ ਰਹੇ ਨੇ, ਉਹ ਅਸਲ ਵਿੱਚ ਇਹ ਹੈ ਵੀ ਜੋ ਪੰਜਾਬ ਦੇ ਲੋਕਾਂ ਦੀ ਭਾਵਨਾ ਹੈ ਵੀ ਲੁੱਟ ਕੇ ਲੈ ਕੇ ਜਾਣਾ ਚਾਹੁੰਦੇ। ਲਾਸਟ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਪੰਜਾਬ ਸਰਕਾਰ ਨੇ ਔਰ ਕੇਜਰੀਵਾਲ ਦੀ ਪਾਰਟੀ ਨੇ ਇਹ ਗੱਲ ਪ੍ਰਵਾਨ ਕਰ ਲਈ ਵੀ ਅਸੀਂ ਮੁੜ ਕੇ ਪੰਜਾਬ 'ਚ ਨਹੀਂ ਆਉਣਾ, ਤੇ ਫਿਰ ਮੁੜ ਕੇ ਨਹੀਂ ਆਉਣਾ ਜਿਹੜਾ ਡੇਢ ਸਾਲ ਆ ਵੀ ਲੁੱਟ ਲਓ ਤੇ ਕੁੱਟ ਲਓ। ਉਹਨੇ ਭੁੱਖ ਹੜਤਾਲ ਰੱਖਤੀ ਸੀ, ਘਰੇ ਸ਼ੁਰੂ ਕਰਤਾ ਬੰਦੀ ਸਿੰਘਾਂ ਵਾਲੇ ਸਵਾਲ ਤੇ। ਉਹ ਚਾਰ ਚਾਰ ਕਿਲੋ ਦਹੀਂ ਪੀ ਜਾਂਦਾ ਸੀ ਦਿਹਾੜੀ 'ਚ। ਮੁੜ ਕੇ ਪੁਲਿਸ ਨੇ ਕਿਹਾ ਵੀ ਇਹ ਤਾਂ ਡਰਾਮਾ ਕਰ ਰਹੇ ਹੋ, ਡੀਐਮਸੀ 'ਚ ਕਿੰਨਾ ਖਰਚਾ ਹੋ ਗਿਆ। ਉਹਦੇ ਮੁੰਡੇ ਨੂੰ ਕਿਹਾ ਬੰਦਾ ਬਣ ਕੇ ਇਹਨੂੰ ਆਪਣੇ ਬਾਪ ਨੂੰ ਲੈ ਜਾ ਅਮਰੀਕਾ, ਨਹੀਂ ਤਾਂ ਦੇਖ ਲੈ ਫਿਰ ਤੇਰਾ ਵੀ ਹਾਲ ਹੋਊਗਾ। ਉਹ ਅਮਰੀਕਾ ਜਾ ਕੇ ਮਰਿਆ ਨਾ ਉਹ।
ਹਾਂਜੀ।
ਇਹਦਾ ਮਤਲਬ ਸਾਲਾਂ ਬੱਧੀ ਕੌਣ ਭੁੱਖ ਹੜਤਾਲ ਰੱਖ ਸਕਦਾ? ਮੈਡੀਕਲ ਪੁਆਇੰਟ ਆਫ View ਤੋਂ ਸੋਚਿਆ ਜਾਵੇ ਤੇ ਡੱਲੇਵਾਲ ਨੇ ਉਹ ਲੋਕਾਂ ਨਾਲ ਚੀਟਿੰਗ ਨਹੀਂ ਕੀਤੀ, ਕੀ ਖੁਰਾਕ ਨਹੀਂ ਖਾਧੀ, ਮੈਡੀਕਲ ਏਡ ਨਹੀਂ ਲਈ? ਸਵੈਮਾਨ ਸਿੰਘ ਤਾਂ ਹੀ ਛੱਡ ਕੇ ਅਮਰੀਕਾ ਚਲਿਆ ਗਿਆ ਨਾ ਮੁੜ ਕੇ ਵੀ ਇਹ ਡਰਾਮਾ ਹੈ। ਮਤਲਬ ਜੇ ਇਹੋ ਜਿਹੇ ਲੋਕ ਡਰਾਮਾ ਕਰਨਗੇ ਤਾਂ ਕਿਸਾਨੀ ਮੂਵਮੈਂਟ ਦੇ ਹਿੱਤ ਵਿੱਚ ਨਹੀਂ, ਕਿਸਾਨ ਮੂਵਮੈਂਟ ਦੇ ਵਿਰੋਧ ਵਿੱਚ ਭੁਗਤਦੇ ਆ ਸਭ।
ਓਕੇ।
ਸਿਰਫ ਸਾਂਝ
ਅਸੀਂ ਆਪਣੇ ਪੱਧਰ ਤੇ ਤਿੰਨ ਦਿਨ ਲਗਾਤਾਰ ਡੀਸੀ ਦਫ਼ਤਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਦਿੱਤੇ ਆ ਇੱਕੀ, ਬਾਈ, ਤੇਈ ਤਰੀਕ ਨੂੰ, ਤੇ ਅੱਗੇ ਵੀ ਦੂਜੀਆਂ ਪੋਲੀਟੀਕਲ ਪਾਰਟੀਆਂ ਨਾਲ ਵੀ ਤਾਲਮੇਲ ਕਰਕੇ ਅਸੀਂ ਇਸ ਨੂੰ ਕੰਟੀਨਿਊ ਕਰਾਂਗੇ।
ਕੋਈ ਸਾਂਝਾ ਫਰੰਟ ਇਹਦੇ ਵਾਸਤੇ।
ਸਾਂਝਾ ਬਣਾਉਣ ਦਾ ਵੀ ਯਤਨ ਕਰਾਂਗੇ, ਕੋਈ ਅਸਰ ਨਹੀਂ,
ਕਿਉਂਕਿ ਪਰਸੋਂ ਸੁਖਬੀਰ ਬਾਦਲ ਆ ਰਹੇ ਆ, ਕਾਂਗਰਸ ਵੜਿੰਗ ਪਹਿਲਾਂ ਚਲੇ ਗਏ ਪਰਸੋਂ ਕਰਕੇ, ਤੇ ਕਿ ਤਾਲਮੇਲ ਹੁੰਦਾ ਵਧੀਆ ਨਾ ਹੁੰਦਾ, ਇਕੱਲੇ ਇਕੱਲੇ ਆਈ ਜਾਂਦੇ।
ਉਹ ਜ਼ਿਆਦਾ ਵਧੀਆ ਹੁੰਦਾ, ਪਰ ਹਰ ਪਾਰਟੀ ਨੇ ਆਪ ਜਿੰਨਾ ਚਿਰ ਨਹੀਂ ਕੋਈ ਪ੍ਰੋਪਰ ਤਾਲਮੇਲ ਹੁੰਦਾ ਤੇ ਆਪਣਾ ਵੀ ਕਰਨਾ ਹੈ, ਆਪਣਾ ਡਿਊਟੀ ਵੀ ਤਾਂ ਅਦਾ ਕਰਨੀ ਹੈ ਨਾ।
ਨਹੀਂ, ਰਾਜਨੀਤਿਕ ਰੋਟੀਆਂ ਸੇਕ ਰਹੇ ਕਿ ਵਾਕਈ ਸੀਰੀਅਸ ਹੈਗੇ ਜੇ, ਇਕੱਠੇ ਕਿਉਂ ਨਹੀਂ ਹੁੰਦੇ?
ਦੇਖੋ, ਇਸ ਗੱਲ ਤੇ ਕਈ ਵਿਚਾਰਕ ਕੋਈ ਇਸ਼ੂ ਹੁੰਦੇ ਨੇ, ਉਹਨੂੰ ਇਕੱਠੇ ਹੋਣ ਨੂੰ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਤੇ ਉਹਦੇ 'ਚ ਅਸੀਂ ਸੀ ਪੀ ਐਮ ਵੱਲੋਂ ਪਹਿਲ ਕਦਮੀ ਕਰਾਂਗੇ ਸਾਰਿਆਂ ਨੂੰ ਤਾਲਮੇਲ ਕਰਕੇ ਵੀ ਇਹਨੂੰ ਇੱਕ ਮੰਚ ਬਣਾਓ ਲੈਂਡ ਪੂਲਿੰਗ ਲਈ, ਕਿਸਾਨੀ ਨੂੰ ਬਚਾਉਣ ਲਈ। ਉਹਦੇ ਤੇ ਇਸ ਇਸ਼ੂ ਦੇ ਉੱਤੇ ਰੋਟੀਆਂ ਸੇਕਣ ਦਾ ਇਸ਼ੂ ਨਹੀਂ ਹੈ।
ਜੇ ਕਿਸਾਨੀ ਲਾਹੇਵੰਦ ਧੰਦਾ ਨਹੀਂ, ਫਿਰ ਇਤਰਾਜ਼ ਕੀ ਹੈ ਲੈਂਡ ਪੂਲਿੰਗ ਨਾਲ? ਤਾਂ ਕਾਰੋਬਾਰ ਵਧੇਗਾ। ਭਾਰਤਮਾਲਾ ਨਾਲ ਜੇ ਸੜਕਾਂ ਬਣੀਆਂ, ਤੁਹਾਡੀਆਂ ਗੱਡੀਆਂ ਵੀ ਤਾਂ ਇੱਕ ਸੌ ਵੀਹ 'ਤੇ ਦੌੜਦੀਆਂ, ਕੰਮ ਵੀ ਤਾਂ ਵਧੇ ਕਾਰੋਬਾਰ। ਇਹ ਤਾਂ ਹੈ ਨਹੀਂ ਅਮਰੀਕਾ ਕੈਨੇਡਾ ਤੁਸੀਂ ਕਿਵੇਂ ਜਾਂਦੇ ਹੋ, ਕਿੰਨੇ ਕਿੰਨੇ ਹਜ਼ਾਰ ਕਿਲੋਮੀਟਰ ਕਵਰ ਕਰ ਜਾਂਦੇ ਹੋ। ਇਹ ਨੁਕਸਾਨ ਤਾਂ ਕੋਈ ਨਹੀਂ ਹੈ ਇਕੋਨਮੀ। ਸਾਰੇ ਬੰਦੇ ਦਾ ਕੰਮ ਕਰਕੇ ਰਾਜੀ ਨਹੀਂ, ਸਾਰੇ ਤਾਂ ਬਾਹਰ ਨੂੰ ਭੱਜ ਰਹੇ। ਕਿੰਨਾ ਰੌਲਾ ਪੈਂਦਾ ਮੋਹਾਲੀ 'ਚ ਰੋਜ਼, ਬੰਦੇ ਕਰੋੜਾਂ ਰੁਪਏ ਦੇ ਕੇ ਜਿਹੜੇ ਠੱਗੇ ਗਏ, ਕੀ ਕਹੋਗੇ?
ਦੇਖੋ, ਗੱਲ ਇਹ ਹੈ ਵੀ ਜਿਹੜਾ ਖੇਤੀ ਹੈ, ਜਿਹੜਾ ਬਿਨਾਂ ਠੇਕੇ ਤੋਂ ਆਪਦੀ ਖੇਤੀ ਕਰਦਾ, ਉਹ 'ਚੋਂ ਉਹਨੂੰ ਰੁਜ਼ਗਾਰ ਵੀ ਮਿਲਦਾ। ਜਿਹੜੇ ਸਹਾਇਕ ਧੰਦੇ ਆ, ਉਹਦੇ ਨਾਲ ਉਹਨੂੰ ਬਿਹਤਰੀਨ ਰੁਜ਼ਗਾਰ ਵੀ ਮਿਲਦਾ। ਐਸੀ ਗੱਲ ਨਹੀਂ ਹੈਗੀ ਵੀ ਜਿਹੜਾ ਠੇਕਾ ਅਸੀਂ ਅੱਡੀਆਂ ਚੱਕ ਕੇ ਫਾਹਾ ਲੈਂਦੇ ਹਾਂ। ਹੁਣ ਮੈਂ ਉਹ ਗੱਲ ਕਹਿਣੀ ਚਾਹੁੰਦਾ, ਜਿਹੜਾ ਸੱਤਰ ਸੱਤਰ ਹਜ਼ਾਰ ਰੁਪਈਆ ਠੇਕਾ ਤੁਸੀਂ ਜ਼ਮੀਨ ਲੈ ਕੇ ਕਰਦੇ ਹੋ ਨਾ, ਉਹ ਘਾਟੇ ਦਾ ਸੌਦਾ ਉਹ ਬਣਦਾ ਮੁੜ ਕੇ। ਮੰਨ ਲਓ ਤੁਸੀਂ ਜ਼ਮੀਨ ਦੋ ਏਕੜ ਆ, ਤੁਹਾਨੂੰ ਟਰੈਕਟਰ ਦੀ ਕੀ ਜ਼ਰੂਰਤ ਹੈ? ਕੁਛ ਗੱਲਾਂ ਜਿਹੜੀਆਂ ਕਿਸਾਨੀ ਨੂੰ ਆਪਣੇ ਤੌਰ ਤੇ ਵੀ ਠੀਕ ਕਰਨ ਦੀ ਜ਼ਰੂਰਤ ਹੈ।
ਆਹ ਪੂਲਿੰਗ ਕਰ ਸਕਦੇ ਹਾਂ, ਆਪੇ ਸਾਂਝ ਕਰ ਸਕਦੇ ਹਾਂ, ਕੀਤੀ ਜਾ ਸਕਦੀ,
ਹਾਂ, ਉਹ ਸਾਂਝੀ ਮਤਲਬ ਜਾਂ ਤੁਸੀਂ ਰੈਂਟ ਤੇ ਲੈ ਕੇ ਕਰ ਸਕਦੇ ਹੋ, ਉਹ ਹੋ ਸਕਦਾ ਕੋਆਪਰੇਟਿਵ ਸਿਸਟਮ ਨੂੰ ਮਜ਼ਬੂਤ ਕੀਤਾ ਜਾਵੇ।
ਟਾਈਮ ਵੰਡ ਸਕਦੇ, ਠੀਕ ਹੈ।
ਹੁਣ ਬਹੁਤ ਸਾਰੇ ਪਿੰਡਾਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਮੁਨਾਫੇ 'ਚ ਨੇ, ਜਿਨ੍ਹਾਂ ਨੇ ਟਰੈਕਟਰ ਵੀ ਰੱਖੇ ਹੋਏ ਨੇ, ਸਾਰੇ ਖੇਤੀਬਾੜੀ ਵਾਲੀ ਮਸ਼ੀਨਰੀ ਵੀ ਰੱਖੀ ਹੈ।
ਇਹਨਾਂ ਦਾ ਨਾ ਤਾਂ ਜ਼ਮੀਨ ਬਿਨਾਂ ਸਰਨਾ ਹੈ, ਜ਼ਮੀਨ ਕਿਸਾਨ ਦੀ ਮਾਂ ਹੁੰਦੀ ਹੈ। ਆ ਪਿਛਲੇ ਦਿਨੀ ਜੇ ਇਹਨਾਂ ਨੂੰ ਲੱਗਦਾ ਹੈ ਕਿ ਲੋਕ ਸਾਡੇ ਨਾਲ ਨੇ, ਕਿਸਾਨ ਸਾਡੇ ਨਾਲ ਨੇ, ਆ ਜਲੰਧਰ ਜ਼ਿਲ੍ਹੇ ਦਾ ਕੋਟ ਪਿੰਡ ਹੈ, ਜੇ ਨਾ ਮੈਂ ਭੁੱਲਦਾ ਹੋਵਾਂ, ਉੱਥੇ ਰਾਤ ਨੂੰ ਇਹ ਇਸ਼ਤਿਹਾਰ ਲਾਉਣ ਗਏ ਪਿੰਡ ਦੇ ਵਿੱਚ ਲੈਂਡ ਪੂਲਿੰਗ ਦੀ ਸਕੀਮ ਸਮਝਾਉਣ ਵਾਸਤੇ। ਜੇ ਨਾ ਜੇ ਇੰਨਾ ਹੀ ਚੰਗਾ ਲੱਗਦਾ ਲੋਕਾਂ ਨੂੰ, ਫਿਰ ਇਹਨਾਂ ਨੂੰ ਰਾਤਾਂ ਨੂੰ ਪੋਸਟਰ ਲਾਉਣ ਦੀ ਕੀ ਲੋੜ ਹੈ? ਇਹ ਖੁਦ ਇਹਨਾਂ ਦੇ ਐਮਐਲਏ ਕਿਉਂ ਨਹੀਂ ਜਾਂਦੇ ਉੱਥੇ ਲੋਕਾਂ ਨੂੰ ਸਮਝਾਉਣ? ਅਫਸਰਸ਼ਾਹੀ ਜਿਨ੍ਹਾਂ ਨੇ ਲੈਂਡ ਪੂਲਿੰਗ ਸਕੀਮ ਬਣਾਈ ਹੈ, ਉਹ ਅਫਸਰਸ਼ਾਹੀ ਕਿਉਂ ਨਹੀਂ ਜਾਂਦੀ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਸਮਝਾਉਣ ਵਾਸਤੇ? ਕਿਉਂਕਿ ਇਹਨਾਂ ਨੂੰ ਸਾਰਾ ਪਤਾ ਹੈ ਕਿ ਲੋਕ ਨਹੀਂ ਆਪਣੀਆਂ ਜ਼ਮੀਨਾਂ ਦੇਣਗੇ। ਲੋਕ ਜਾਨ ਤਾਂ ਦੇ ਸਕਦੇ ਆ, ਲੇਕਿਨ ਆਪਣੀ ਜ਼ਮੀਨ ਜ਼ਬਰਦਸਤੀ ਨਹੀਂ ਕਿਸੇ ਨੇ ਦੇਣੀ।